ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਉਸ ਸਮੇਂ ਮਾਹੌਲ ਗਮਗੀਨ ਹੋ ਗਿਆ ਜਦੋਂ ਪਿੰਡ ਦੇ ਰਹਿਣ ਵਾਲੇ ਉੱਨੀ ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਕਰਨ ਪੁੱਤਰ ਬਲਰਾਮ ਵਾਸੀ ਨਸੀਰਾਬਾਦ ਵਜੋਂ ਹੋਈ ਹੈ। ਇਸ ਸੰਬੰਧੀ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਰਨ ਬੀਤੀ ਰਾਤ ਜ਼ਿਆਦਾ ਸ਼ਰਾਬ ਦੇ ਨਸ਼ੇ ਵਿੱਚ ਘਰ ਆਇਆ ਸੀ, ਜਿਸ ਨੂੰ ਉਹਨਾਂ ਵੱਲੋਂ ਕਮਰੇ ਵਿੱਚ ਸੌਣ ਲਈ ਕਿਹਾ ਗਿਆ ਸੀ, ਪਰ ਕਰਨ ਬਾਰ-ਬਾਰ ਭੱਜ ਬਾਹਰ ਨੂੰ ਭੱਜ ਰਿਹਾ ਸੀ। ਉਹਨਾਂ ਦੱਸਿਆ ਕਿ ਸਵੇਰੇ ਜਦੋਂ ਉਹਨਾਂ ਨੇ ਉੱਠ ਕੇ ਦੇਖਿਆ ਤਾਂ ਕਰਨ ਦੀ ਮੌਤ ਹੋ ਚੁੱਕੀ ਸੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਊਸ਼ਾ ਦੇਵੀ।
ਹਾਂਜੀ, ਜਿਹਦੀ ਡੈਥ ਹੋਈ ਹੈ ਉਹ ਕੀ ਲੱਗਦੇ ਤੁਹਾਡੇ?
ਉਹ ਮੇਰਾ ਪੋਤਾ ਲੱਗਦਾ, ਉਹਦਾ ਨਾਂ ਕ- ਕਰਨ ਕੁਮਾਰ।
ਕੀ ਨਾਂ ਜੀ? ਕੀ ਕੀ ਕਾਰਨ ਹੋਇਆ ਹੈ ਡੈਥ ਦਾ ਜੀ, ਤੁਹਾਨੂੰ ਲੱਗੋ- ਪਤਾ ਲੱਗਾ ਜੀ ਇਹਦੇ ਬਾਰੇ?
ਸਾਨੂੰ ਮਾੜਾ ਮੋਟਾ ਇਹਨਾਂ ਕੋਲੇ, ਮੁੰਡੇ ਕੋਲੇ ਹੀ ਪਤਾ ਲੱਗਾ ਜੀ।
ਜੀ।
ਕਹਿੰਦੇ ਬਸ ਦਾਰੂ ਪੀ ਕੇ ਦਰਵਾਜ਼ਾ ਭੰਨ ਕੇ ਬਾਹਰ ਨਿਕਲ ਆਇਆ, ਆ ਕੇ ਤੇ ਬੋਰ ਕੋਲ ਡਿੱਗ ਪਿਆ, ਬੋਰ ਤੋਂ ਚੁੱਕ ਕੇ ਨਹੀਂ ਮੰਜੇ ਤੇ ਪਾਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬਸ ਇਹੀ ਗੱਲ ਸੁਣਦੀ ਹਾਂ ਮੈਂ।
ਠੀਕ ਹੈ।
ਹਾਂਜੀ, ਹੋਰ ਕੋਈ ਨਹੀਂ ਕਿਸੇ ਦੀ ਗੱਲਬਾਤ, ਅਸੀਂ ਕਿਸੇ ਨੂੰ ਨਹੀਂ ਦੋਸ਼ ਦਿੰਦੇ।
ਹੋਰ ਕੋਈ ਗੱਲਬਾਤ ਤਾਂ ਨਹੀਂ ਕੋਈ ਜੀ? ਜੀ।
ਜੇ ਹੁਣ ਇਹਨੇ ਦਾਰੂ ਪੀਤੀ ਤਾਂ ਸਾਡਾ ਕੀ ਕਸੂਰ, ਕਿਸੇ ਦਾ ਕੀ ਕਸੂਰ? ਅਸੀਂ ਤਾਂ ਦੂਏ ਪਿੰਡ ਦੇ ਗੱਭੇ ਰਹਿੰਦੇ ਹਾਂ, ਸਾਨੂੰ ਹੁਣ ਘਰ ਵਿੱਚ ਕੀ ਪਤਾ ਲੱਗਦਾ।
ਜੀ।
ਉਹ ਜਾਊਗਾ ਤਾਂ।
ਇਹ ਇੱਧਰ ਅਲੱਗ ਰਹਿੰਦੇ ਆ ਜੀ?
ਹਾਂਜੀ, ਇਹ ਲੱਗ ਰਹਿੰਦੇ ਆ।
ਇਹ ਅਲੱਗ ਰਹਿੰਦੇ ਆ ਜੀ? ਠੀਕ ਹੈ। ਹਾਂਜੀ ਸਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਰਾਹੁਲ।
ਰਾ ਕਿਹੜਾ ਪਿੰਡ ਹੈ ਜੀ?
ਸ਼ੇਖੂਪੁਰ ਨਸੀਰਾਬਾਦ।
ਕੀ ਮਾਮਲਾ ਇੱਥੇ ਅੱਜ ਪੁਲਿਸ ਇਕੱਠੀ ਹੋਈ ਹੈ, ਕੀ ਕਰਨਾ ਜੀ?
ਇਹ ਭਰਾ ਨੇ ਰਾਤੀ ਦਾਰੂ ਪੀ ਲਈ ਅਤੇ ਭਰਾ ਮੇਰਾ ਸੀਗਾ ਅਤੇ ਰਾਤੀ ਉਹਨੇ ਦਾਰੂ ਪੀ ਲਈ ਅਤੇ ਦਾਰੂ ਪੀ ਕੇ ਅਤੇ ਉਹ ਥੋੜ੍ਹਾ ਘਬਰਾ ਗਿਆ, ਮਤਲਬ ਜ਼ਿਆਦਾ ਪੀ ਲਈ ਉਹਨੇ, ਠੀਕ ਆ। ਅਤੇ ਵਾਪਸ ਇਹਨੂੰ ਰੁਕਿਆ, ਇਹਨੂੰ ਦੋ ਤਿੰਨ ਵਾਰੀ ਆਪਾਂ ਕਮਰੇ 'ਚ ਵੀ ਪਾਇਆ ਅੰਦਰ ਅਤੇ ਫਿਰ ਉੱਠ ਉੱਠ ਭੱਜਦਾ ਸੀ ਬਾਹਰ। ਫਿਰ ਮੈਂ ਸੌਂ ਗਿਆ ਉਹਦੇ ਨਾਲ ਅਤੇ ਉਹ ਵੀ ਸੌਂ ਗਿਆ। ਮੇਰੇ ਤੋਂ ਉੱਠ ਕੇ, ਮੇਰੇ ਨਾਲ ਉੱਠ ਕੇ ਫਿਰ ਬਾਅਦ ਵਿੱਚ ਭੱਜਿਆ ਬਾਹਰ ਨੂੰ, ਦਰਵਾਜ਼ਾ ਤੋੜ ਕੇ ਭੱਜ ਗਿਆ। ਇੱਥੇ ਜਾ ਕੇ ਬਾਹਰ ਆ ਕੇ ਪਤਾ ਨਹੀਂ ਡਿੱਗ ਡੁੱਗ ਗਿਆ ਜਾਂ ਕੁਛ ਵੀ ਹੋਇਆ, ਲੰਮਾ ਪੈ ਗਿਆ। ਬਾਅਦ 'ਚ ਠੰਡ ਠੁੰਡ ਲੱਗ ਗਈ, ਉਹ ਸੁੱਤਾ ਹੀ ਰਹਿ ਗਿਆ।
ਸਵੇਰੇ ਸੁੱਤਾ ਦੇਖਿਆ ਤਾਂ ਕਿੰਨੇ ਵਜੇ ਦੇਖਿਆ ਸਵੇਰੇ?
ਹਾਂਜੀ, ਮੈਂ ਛੇ ਸੱਤ ਵਜੇ ਦੇਖਿਆ।
ਕੀ ਨਾਮ ਭਰਾ ਦਾ?
ਅਤੇ ਮੇਰੇ ਭਰਾ ਦਾ ਨਾਮ ਕਰਨ।
ਅ, ਕਿੰਨੀ ਉਮਰ ਹੈ?
ਇਹ ਹੈਗੀ ਉੱਨੀ ਸਾਲ।
ਉੱਨੀ ਸਾਲ।
ਹਾਂਜੀ।
ਇਹ ਕਾਹਦਾ ਕੰਮ ਕਰਦੇ ਆ ਜੀ?
ਜੀ ਐਨ ਏ ਜਾਂਦਾ ਸੀਗਾ ਅਤੇ ਕੱਲ੍ਹ ਉਹਨੂੰ ਛੁੱਟੀ ਸੀਗੀ ਅਤੇ ਕੱਲ੍ਹ ਉਹ ਥੋੜ੍ਹਾ ਘੁੰਮਦਾ ਫਿਰਦਾ ਸੀ।
ਠੀਕ ਹੈ। ਠੀਕ ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਹੁਣ ਪੋਸਟਮਾਰਟਮ ਹੁੰਦਾ, ਹੁਣ ਬਾਕੀ ਕੁਛ ਕਹਿ ਨਹੀਂ ਸਕਦੇ।
ਪੋਸਟਮਾਰਟਮ ਲੈ ਕੇ ਰਹੇ ਆ। ਠੀਕ। ਤੇ ਤੁਹਾਨੂੰ ਕੋਈ ਸ਼ੱਕ ਕਿਸੇ ਤੇ ਜਾਂ ਕੋਈ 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 ਲੜਾਈ ਝਗੜਾ ਤਾਂ ਨਹੀਂਗਾ ਜੀ?
ਨਹੀਂ ਨਹੀਂ, ਕਿਸੇ 'ਤੇ ਸ਼ੱਕ ਨਹੀਂ, ਕੋਈ ਲੜਾਈ ਲੜੂਈ ਨਹੀਂ।
ਠੀਕ ਹੈ।
ਅਤੇ ਉਹਨੇ ਆਪਣੀ ਪੀਤੀ ਸੀਗੀ ਅਤੇ ਹੁਣ ਆਪਾਂ ਤਾਂ ਉਹ ਤੋਂ ਫੜਦੇ ਵੀ ਸੀ, ਨਾ ਪੀ ਨਾ ਪੀ, ਅਤੇ ਉਹ ਹੁਣ ਪੀਂਦਾ, ਹੁਣ ਅਸੀਂ ਧੱਕੇ ਨਾਲ ਥੋੜ੍ਹਾ ਫੜ ਸਕਦੇ।
ਠੀਕ ਹੈ। ਠੀਕ।
ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਪੁਲਿਸ ਪਾਰਟੀ ਨਾਲ ਘਟਨਾ ਵਾਲੀ ਥਾਂ ਤੇ ਪੁੱਜੇ ਤੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚਾਇਆ। ਉਨ੍ਹਾਂ ਕਿਹਾ ਕਿ ਮ੍ਰਿਤਕ ਨੌਜਵਾਨ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ। ਉਨ੍ਹਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂ ਸਰ, ਪਿੰਡ ਨਸੀਰਾਬਾਦ ਇੱਕ ਵਿਅਕਤੀ ਦੀ ਡੈਥ ਹੋਈ ਹੈ ਜੀ, ਕਿਆ ਮੌਕੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਕਾਰਵਾਈ ਹੋਈ?
ਦੇਖੋ ਜੀ, ਸਾਨੂੰ ਨਾ ਪਿੰਡੋਂ ਇਤਲਾਹ ਮਿਲੀ ਸੀ, ਫੋਨ ਆਇਆ ਸੀ ਕਿ ਇੱਕ ਨੌਜਵਾਨ ਦੀ ਮੌਤ ਹੋਈ ਆ।
ਜੀ। ਜੀ।
ਤੇ ਉਹ ਮੈਂ ਖਬਰ ਸੁਣ ਕੇ ਫਿਰ ਅਸੀਂ ਪੁਲਿਸ ਪਾਰਟੀ ਸਮੇਤ ਅਸੀਂ ਮੌਕੇ 'ਤੇ ਪੁੱਜੇ ਆ।
ਜੀ।
ਤੇ ਜੇ ਮੁੰਡਾ ਮਰਨ ਵਾਲਾ, ਉਹਦਾ ਨਾਂ ਕਰਨ ਆ।
ਜੀ।
ਉਹਦੀ ਉੱਨੀ ਵੀਹ ਸਾਲ ਆ, ਬਾਪ ਦਾ ਨਾਮ ਬਲਰਾਮ ਆ, ਪਿੰਡ ਨਸੀਰਾਬਾਦ ਆ।
ਜੀ।
ਤੇ ਉਹ ਰਾਤ ਦਾ ਸੁੱਤਾ ਤੇ ਕਿਤੇ ਕੋਈ ਸ਼ਰਾਬ ਪੀਤੀ ਸੀ ਜੀ, ਤੇ ਸ਼ਰਾਬ ਪੀ ਕੇ ਕੋਈ ਡਿੱਗਦਾ ਢਹਿੰਦਾ ਆਇਆ ਸੀ। ਫਿਰ ਹੀ ਅਸੀਂ ਪਰਿਵਾਰ ਦੇ ਬਿਆਨ ਲੈ ਕੇ ਤੇ ਆਪਣਾ ਪੋਸਟਮਾਰਟਮ ਕਰਾਵਾਂਗੇ।
ਜੀ।
ਜੋ ਵੀ ਰਿਪੋਰਟ ਮਤਲਬ ਤੱਥ ਸਾਹਮਣੇ ਆਉਣਗੇ, ਫਿਰ ਉਹ ਤਾਂ ਅਸੀਂ ਕਾਰਵਾਈ ਕਰਾਂਗੇ।
ਹੁਣ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜੀ ਆ ਜੀ?
ਹਾਂਜੀ, ਦੀ ਲਾਸ਼ ਆ ਅਸੀਂ ਆਪਣੇ ਫਗਵਾੜੇ ਦੇ ਡੇਢ ਹਸਪਤਾਲ ਰਖਾਤੀ ਆ।
ਜੀ।
ਪਰਿਵਾਰ ਦੇ ਬਿਆਨ ਲੈ ਕੇ ਤੇ ਉਹਦੇ ਕਾਰਵਾਈ ਕਰਾਂਗੇ। ਜਦੋਂ ਡਾਕਟਰ ਸਾਹਿਬ ਦੀ ਰਿਪੋਰਟ ਹੋਊਗੀ ਤੇ ਉਹ ਮੁਤਾਬਕ ਅਸੀਂ ਬਾਅਦ ਚਲਾਂਗੇ।
ਇਹ ਕਿੰਨੇ ਸਾਲ ਦੀ ਉਮਰ ਹੈ ਜੀ ਬ- ਨੌਜਵਾਨ ਦੀ?
ਕਰਨ ਦੀ ਉਮਰ ਉੱਨੀ ਵੀਹ ਸਾਲ ਦੀ ਹੈ ਜੀ।
ਉੱਨੀ ਵੀਹ ਸਾਲ, ਠੀਕ। ਇਹ ਕੀ ਕੰਮ ਕਰਦੇ ਆ ਜੀ?
ਇਹ ਬਸ ਆ ਮਿਹਨਤ ਮਿਹਨਤ ਮਜ਼ਦੂਰੀ ਕਰਦੇ ਆ ਕੋਈ।
ਠੀਕ।
ਦੋ ਭਰਾ ਨੇ।
ਠੀਕ।